ਬਹੁਤ ਦਿਨਾਂ ਬਾਅਦ ਮੈਂ ਤਿਆਰ ਹੋਈ ਹਨਾ। ਲਓ ਜੀ, ਫਾਈਨਲੀ ਤਿਆਰ ਹੋ ਕੇ ਆਪਾਂ ਚੱਲੇ। ਤੇ ਸਾਰਿਆਂ ਨੂੰ ਬਹੁਤ ਕੀ ਕਹਿਣਾ ਸੀ,
ਬਹੁਤ ਬਹੁਤ ਵਧਾਈਆਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਆ ਗਰਮੀ ਗਰਮੀ
ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ 'ਚ ਤਿਆਰ ਤੁਰ ਹੋਣਾ ਮੇਰੇ ਵਰਗੇ ਬੰਦੇ ਨੂੰ ਜਿਹਨੇ ਕਦੇ, ਤੇ ਮੈਂ ਪਾਣੀ ਵੀ ਨਹੀਂ ਪੀਤਾ ਗਾ, ਪਾਣੀ ਗੱਡੀ 'ਚ ਹੈ ਵੀ ਨਹੀਂਗਾ। ਤੇ ਅਸੀਂ ਚੱਲੇ ਆ। ਤੇ ਪਹਿਲਾਂ ਮੇਰਾ ਜਾਣਾ ਕੈਂਸਲ ਜਿਹਾ ਸੀਗਾ ਤੇ ਜੁਝਾਰ ਵੀ ਸਕੂਲ ਚਲੇ ਗਿਆ ਤੇ ਬਾਅਦ ਵਿੱਚ ਪ੍ਰੋਗਰਾਮ ਬਣ ਗਿਆ ਤੇ ਆਪਾਂ ਚੱਲ ਪਏ ਮੈਂ ਤੇ ਪਰਮ।
ਯਾ
ਉੱਥੇ ਜਾ ਕੇ ਬਲੌਗ ਪਤਾ ਨਹੀਂ ਬਣੂਗਾ ਪਤਾ ਨਹੀਂ, ਕਿਉਂਕਿ ਚੱਲੇ ਹੀ ਇਹੋ ਜਿਹੇ ਕੰਮ ਆ, ਪਤਾ ਨਹੀਂ ਫਾਈਨਲੀ ਬਣੂਗਾ ਜਾਂ ਨਹੀਂ ਬਣੂਗਾ। ਚਲੋ ਕੋਈ ਗੱਲ ਨਹੀਂ, ਆਪਾਂ ਆਪਦੀ ਤਾਂ ਗੱਲਬਾਤ ਕਰਾਂਗੇ ਹੀ ਕਰਾਂਗੇ। ਓਹੋ ਗਰਮੀ ਵਾਲੀ ਆ। ਤੇ ਘਰ ਦੇ ਥੋੜੇ ਵਾਲੇ ਕੰਮ ਕਰੇ, ਥੋੜੇ ਵਾਲੇ ਨਹੀਂ ਕਰੇ।
ਭਰਾਵਾ ਮੈਨੂੰ ਕਿਉਂ ਲਈ ਜਾਨਾ?
ਉਹ ਲੈ ਫੜ ਭਰਾਵਾ, ਫੜੋ।
ਪੁਲਿਸ ਚੱਕ ਲੂ। ਮੇਰਾ ਜਨਮ ਰੌਲੇ ਚ ਨਾ ਮੈਂ ਲੱਡੂ ਕਲਾਕਾਰ।
ਸੂਟ ਤਾਂ ਤੁਸੀਂ ਬਹੁਤ ਵਾਰੀ ਦੇਖਿਆ ਹੋਇਆ, ਮੈਨੂੰ ਵੀ ਤਾਂ ਰੋਜ਼ ਦੇਖਦੇ ਹੋ। ਜੋ ਫਾਈਨਲੀ ਸੀਗਾ ਮੇਰਾ ਜਾਣਾ, ਫਿਰ ਮੈਂ ਸੂਟ ਕੱਢਿਆ ਨਹੀਂ ਸੀ ਕੋਈ ਹੋਰ, ਨਾਲੇ ਜੇ ਨੇ ਇਹੀ ਸਿਲੈਕਟ ਕਰਿਆ ਸੀ, ਕਹਿੰਦਾ ਸੀ ਮੰਮੀ ਤੁਸੀਂ ਆਹੀ ਸੂਟ ਪਾ ਲਿਓ, ਉਹਨੂੰ ਵਧੀਆ ਲੱਗਦਾ ਇਹ ਵਾਲਾ ਸੂਟ। ਪਤਾ ਨਹੀਂ ਜਦੋਂ ਮੈਂ ਲੈ ਕੇ ਆਈ ਸੀ ਨਾ ਉਦੋਂ ਹੀ ਇਹਦਾ ਕਲਰ ਜਿਹਾ ਨੂੰ ਬਹੁਤ ਵਧੀਆ ਲੱਗਿਆ ਸੀਗਾ। ਹੌਲੀ ਚੱਲੀਦਾ ਹੁੰਦਾ, ਮੂਹਰੇ ਟਰੱਕ ਆਉਂਦੇ ਆ, ਜਿਵੇਂ ਇਹਨੂੰ ਤਾਂ ਪਤਾ ਹੀ ਨਹੀਂਗਾ।
ਟਰੱਕ ਆਪੇ ਸਾਈਡ ਤੇ ਹੋ।
ਟਿੱਪ ਦੇ ਦੇ ਯਾਰ, ਦੇ ਦੇ ਮੈਨੂੰ ਵੀ ਦੇ ਦੇ। ਲਓ ਬਈ ਅੱਜ ਆਪਾਂ ਹਜ਼ਾਰ ਦਾ ਹਿਸਾਬ ਹੋ ਗਿਆ। ਆਹ ਤੇਰੀ ਨਜ਼ਾਰੇ, ਮੈਨੂੰ ਵੀ ਦੇ ਦੇ।
ਆ ਮੈਂ ਜਵਾਬ ਮਸਾਂ ਮਿਲੇ ਨੇ, ਹੁਣ ਡੈਡੀ ਤੋਂ ਜ਼ਿਆਦਾ ਲੈਣੇ ਨੇ।
ਹੁਣ ਡੈਡੀ ਤੋਂ ਕਦੋਂ ਮਿਲਣਗੇ? ਇਹਨੇ ਡੈਡੀ ਦੇ ਖਾਤੇ 'ਚ ਪੈਸੇ ਪਵਾ ਲਏ।
ਹੈਂ? ਮੈਂ ਕਹੂੰਗਾ ਤੇਰੇ ਆਈ ਤੇ ਗੂਗਲ ਪੇ ਨਹੀਂ ਨੇ।
ਨਾ ਤੂੰ ਮੇਰੇ ਵਾਲੇ 'ਚ ਪਵਾ ਦਿੰਦਾ। ਅੱਛਾ ਗੂਗਲ ਪੇ ਨਹੀਂ ਆ, ਮੇਰੇ ਵਾਲੇ 'ਚ ਗੂਗਲ ਪੇ ਚਲਾ ਦੋ ਓਏ, ਮੈਨੂੰ ਚਲਾਉਣੇ
ਹਾਂ ਚਲਾਈ।
ਚਲਾਈਏ
ਚਲਾ ਚਲਾ ਦੇ।
ਹਾਂ ਹੁਣ ਮੈਂ ਡੈਡੀ ਕੋ ਚਾਹ
ਕਿੱਥੇ ਕਾਰਡ?
ਕਾਰਡ ਤਾਂ ਤੁਹਾਡੇ ਡੈਡੀ ਕੋਲੇ ਆ, ਮੇਰੇ ਤਾਂ ਕਾਰਡ ਵੀ ਇਹਨਾਂ ਕੋਲੇ ਹੁੰਦਾ।
ਲਊ। ਹਾਂ ਹੈਂ ਹੁਣ ਮੈਂ ਡੈਡੀ ਹੁਣ ਮੈਂ ਡੈਡੀ ਕੋ ਜਾ ਕੇ ਕਹੂੰਗਾ, ਡੈਡੀ ਵੀਰੇ ਮੇਰੀ ਪੇਮੈਂਟ ਕੀਤੀ ਹੈ ਛੋਟੇ ਵਾਲੇ ਖਾਤੇ ਦੇ ਵਿੱਚ, ਤੁਸੀਂ ਮੈਨੂੰ ਉਹਨੇ ਇੱਕ ਸੌ ਚਾਰ ਰੁਪਏ ਦੇ ਦਿਓ।
ਤੇ ਹੈਲੋ ਜੀ, ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਇੱਕ ਮਿੰਟ ਯਾਰ ਦੀ ਗੱਲ ਸੁਣ ਲਓ। ਅੱਜ ਤਾਂ ਡੈਡੀ ਦੇ ਖਾਤੇ 'ਚ ਪਵਾ ਲਏ, ਕੱਲ੍ਹ ਨੂੰ ਕਦੇ ਕਿਸੇ ਹੋਰ ਦੇ ਖਾਤੇ 'ਚ ਨਾ ਪਵਾ ਲਈ, ਅਗਲੇ ਨੇ ਤੈਨੂੰ ਕੱਢ ਕੇ ਨਹੀਂ ਦੇਣੇ।
ਫਿਰ ਮੈਂ
ਇਹ ਜ਼ਿੰਦਗੀ 'ਚ ਗੱਲਾਂ ਨੋਟ ਕਰਨ ਵਾਲੀਆਂ ਨੇ।
ਫਿਰ ਮੈਂ ਕੀ ਕਰ,
ਜੇ ਆਪਾਂ ਕਹੀਏ ਵੀ ਮੈਂ ਜੇ ਕਹਿਦਾ ਮੇਰੇ ਖਾਤੇ 'ਚ ਚੱਲਦਾ ਨਹੀਂ ਹੈਗਾ ਗੂਗਲ ਸ਼ੂਗਲ, ਮੇਰੇ ਕੋਲ ਸਕੈਨਰ ਨਹੀਂ ਹੈਗਾ, ਅਗਲੇ ਨੂੰ ਕਹੋ ਜਿੱਥੋਂ ਮਰਜ਼ੀ ਦੇ ਨਗਦ ਦੇ ਭਾਈ ਤੂੰ, ਇਹਦੇ ਕੋਲ ਕੈਸ਼ ਹੁੰਦਾ ਨਹੀਂ।
ਮੇਰੇ ਕੋ ਕੈਸ਼ ਨਹੀਂ ਸੀਗਾ। ਚੱਲ
ਕਰਦੀ ਫਿਰ ਇੱਧਰ ਵੀ ਕਿਰਪਾ ਮਾੜੀ ਜੀ ਹੈ।
ਹਾਂ
ਮੰਨੇ ਵੀ ਲੈਣੇ ਨੇ, ਮੈਂ ਤਾਂ ਵੈਸੇ ਹੀ ਲੈਣੇ ਨੇ ਤੇਰੇ ਤੋਂ, ਮੇਰਾ ਕੋਈ ਉਧਾਰ ਧੂਰ ਨਹੀਂਗਾ ਤੇਰੇ ਵੱਲ, ਠੀਕ ਆ?
ਠੀਕ ਆ।
ਮੇਰਾ ਮੈਂ ਤਾਂ ਉਹੀ ਜੀ ਕਰਦਾ ਤੇਰੇ ਤੋਂ ਪੈਸੇ ਲੈਣ ਨੂੰ।
ਹਲੋ, ਤੇ ਗੋਤੀ ਮੇ ਦਸ ਰੁਪਏ ਰਹਿਤੇ ਨੇ। ਹਾਂ,
ਕਿ ਮੇਰੇ ਕਿੰਨੀ ਤੇਰੇ ਦਸ ਰੁਪਏ ਕਦੇ ਹੱਲ ਪਹਿਲਾਂ ਆਪਾਂ ਮੈਂ ਕਹਿੰਦੀ ਅੱਜ ਸੱਤ ਕੁ ਸੱਤ ਕਰੋ ਹੀ ਨਾ, ਆਪਾਂ ਪਹਿਲਾਂ ਅੱਜ ਠੇਕੇਦਾਰ ਨਾਲ ਹਿਸਾਬ ਕਰ ਲਈਏ।
ਡੇਢ ਹਫ਼ਤਾ ਦਸ ਰੁਪਏ ਟਿਪ ਤੈਨੂੰ।
ਉਹ ਤੇਰਾ ਹਿਸਾਬ ਕਿਤਾਬ ਸੀ, ਉਹ ਇਹਦੇ ਨਾਲ ਰਹਿੰਦਾ। ਹਾਂ ਹਾਂ
ਕਿਹਦੇ ਨਾਲ? ਮੇਰੇ ਨਾਲ? ਮੇਰੇ ਕਿਹੜੇ ਦਸ ਰੁਪਏ ਰਹਿੰਦੇ ਤੇਰੇ ਕੰਨੀ? ਮੇ ਤੇਰੇ ਮੇਰੇ ਕੰਨੀ ਰਹਿੰਦੇ ਆ।
ਮਾਮੀ ਸੱਤ ਸੌ ਡੈਡੀ ਤੋਂ ਲੈ ਲਈ।
ਅਸੀਂ ਹਿਸਾਬ ਕਰਦੇ ਅੱਜ, ਕਾਹਦਾ ਹਿਸਾਬ ਕਾਹਦਾ ਚੱਲਦਾ ਇਹ?
ਪੈਸੇ ਇੱਧਰ ਉੱਧਰ ਹੋਣਗੇ।
ਆਪਾਂ ਆਪਸ ਵਿੱਚ ਹਿਸਾਬ ਰਹਿਣ ਦੋ, ਆਪਾਂ ਤੇਰੇ ਡੈਡੀ ਨੇ ਖੇਤ 'ਚ ਕੰਮ ਕਰਾਇਆ ਉਹਦੇ ਨਾਲ ਕਰੋ।
ਮੰਮੀ।
ਤੇਰਾਂ ਸੌ ਰੁਪਏ ਲੈ ਲਈ ਤੋਂ ਲਿਆ, ਸਕੈਨਰ ਤੇਰਾ ਕਰ ਦਿੰਦਾ।
ਸਕੈਨਰ ਭਰਾਵਾ ਇਹ ਤੇ ਨਾ ਪਾ ਦੀ, ਮੈਂ ਤਾਂ ਪਹਿਲਾਂ ਮੋਦੀ ਨੇ ਉਹ ਕਰਤਾ ਜਦੋਂ ਨੋਟਬੰਦੀ ਹੋਈ ਆ। ਪਹਿਲਾਂ ਆਪਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ, ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੰਦਰੁਸਤ ਹੋਵੋਗੇ, ਹਨਾ? ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿੱਦਾਂ ਤੁਸੀਂ ਮੇਰੇ ਲਈ ਕਹਿੰਦੇ ਹੁੰਦੇ ਹੋ ਨਾ, ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਹਮੇਸ਼ਾ ਰਿਹਾ ਕਰੋ ਚੜ੍ਹਦੀ ਕਲਾ ਦੇ ਵਿੱਚ, ਕਦੇ ਵੀ ਢਹਿੰਦੀ ਕਲਾ ਨੂੰ ਨਹੀਂ ਅਪਣਾਉਣਾ ਚਾਹੀਦਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਤੇ ਇੱਦਾਂ ਹੀ ਹੁਣ ਅਸੀਂ ਹਿਸਾਬ ਕਿਤਾਬ ਕਰਦੇ ਹਾਂ।
ਚੱਲ ਡੈਡੀ ਤੋਂ ਮੈਂ ਆਪ ਲੈ ਲਊ, ਮੇਰੇ ਤੋਂ ਦੋ ਲੈ ਲਓ।
ਉਹ ਡੈਡੀ ਆ ਭਰਾਵਾ, ਕਦੇ ਡੈਡੀ ਵੀ ਪੈਸੇ ਦਿੰਦਾ ਹੁੰਦਾ ਤੈਨੂੰ?
ਹਾਂ, ਮੈਂ ਤਾਂ ਲੈ ਲੂ, ਮੈਂ ਤਾਂ ਲੈ ਲੂਗਾ।
ਦੇ ਲੈ, ਇਹਨਾਂ ਨੂੰ ਦੇ ਦੋ। ਨਹੀਂ ਮੈਂ ਉਹ ਕਰਨਾ, ਮੈਂ ਸੂਟ ਲੈ ਕੇ ਆਉਣੇ ਆ ਦੋ ਕੁ।
ਮੈਂ ਤਾਂ ਕਹਿ ਦੂੰਗਾ ਹਨਾ।
ਮੈਂ ਸੂਟ ਲੈਣੇ ਦੋ, ਦੋ ਸੂਟ ਲੈਣੇ ਆ ਵੱਧ ਤੋਂ ਵੱਧ
ਡੈਡੀ ਨਹੀਂ,
ਦੋ। ਮੇਰੇ ਕੋਲ ਦੋ ਦੋ ਤਿੰਨ ਘਰੇ ਪਏ ਨੇ,
ਮੈਂ ਕਰਤਾ ਡੈਡੀ।
ਉਹ ਤਾਂ ਮੈਨੂੰ ਜਾਂ ਹੁਣੇ ਮੰਗਾ ਦੇ, ਮੈਂ ਤਾਂ ਜੇ ਮੈਂ ਆਪਦੇ ਪੈਸਿਆਂ ਦੇ ਲੈਣੇ ਨੇ।
ਨਾ।
ਮੈਂ ਫਿਰ ਪੈਸੇ ਨਹੀਂ ਦੇਣੇ ਵੈਸੇ।
ਤੇ ਮੈਨੂੰ ਸਿਲੈਕਟ ਕਰਵਾ ਲਈ, ਫਿਰ ਤੂੰ ਓਕੇ ਕਰਦੀ, ਠੀਕ ਆ? ਤੇ ਹਾਂਜੀ, ਹੋਰ ਤੁਸੀਂ ਸੁਣਾਓ? ਇਹ ਤਾਂ ਆਪਦਾ ਹੀ ਰੌਲਾ ਪਾਈ ਜਾਂਦੇ ਨੇ। ਤੇ ਕੱਲ ਅਸੀਂ ਜਿੱਥੇ ਗਏ ਸੀ ਉਹ ਤੁਸੀਂ ਵੀਡੀਓ ਦੇਖ ਲਈ, ਅਸੀਂ ਗਾਹਾਂ ਅੱਗੇ ਵੀਡੀਓ ਨਹੀਂ ਬਣਾਈ ਕਿਉਂਕਿ ਇੰਜੋਏ ਕੀਤਾ ਸੀ, ਫੁੱਲ ਬਟਾ ਫੁੱਲ ਇੰਜੋਏ ਕੀਤਾ, ਹਨਾ? ਤੇ ਅੱਜ ਹੁਣ ਦਿਨ ਕੀ ਆ? ਸੈਚਰਡੇ। ਅੱਜ ਸੈਚਰਡੇ ਆ ਤੇ ਦਸਵੀਂ ਦਾ ਦਿਨ ਆ। ਸਾਰਿਆਂ ਨੂੰ ਦਸਵੀਂ ਦੀਆਂ ਬਹੁਤ ਬਹੁਤ ਮੁਬਾਰਕਾਂ। ਦਸਵੀਂ ਦਸਵੀਂ ਦਾ ਦਿਹਾੜਾ ਮਨਾ ਲਿਆ ਹੋਣਾ। ਤੇ ਬਾਹਰ ਬਹੁਤ ਜ਼ਿਆਦਾ ਗਰਮੀ, ਤੇ ਅੱਜ ਮੈਂ ਇੱਕ ਸ਼ੈਂਪੂ ਸ਼ੈਂਪੂ ਲਾਇਆ, ਮੈਂ ਤਾਂ ਕਮਲੀ ਕਰਤੀ ਵਾਲਾਂ ਨੇ, ਗਰਮੀ 'ਚ ਸ਼ੈਂਪੂ ਲਾਉਣ ਦਾ ਵੀ ਬਹੁਤ ਔਖਾ। ਤੇ ਹੁਣ ਇੱਥੇ ਬਿੰਦ ਕਾ ਕੇ ਏਸੀ 'ਚ ਬੈਠੀ ਆ। ਤੇ ਮੇਰੇ ਤਾਂ ਵੈਸੇ ਰੰਗ, ਭੈਣਾਂ ਮੇਰੀਆਂ ਕਹਿੰਦੀਆਂ ਮੁਲਤਾਨੀ ਮਿੱਟੀ ਲਾਇਆ ਕਰੋ, ਲੈ ਕੇ ਆਉਂਗੀ ਮੈਂ, ਦੇਖਦੀ ਆ ਭੈਣੇ, ਮੁਲਤਾਨੀ ਮਿੱਟੀ ਲਾਇਆ ਕਰੂੰਗੀ, ਉਹਦੇ ਨਾਲ ਬਹੁਤ ਫਰਕ ਪੈਂਦਾ। ਜਾਂ ਚੌਲਾਂ ਦਾ ਜਿਹੜਾ ਮੈਂ ਲਾਉਂਦੀ ਹੁੰਦੀ ਆ ਉਹ ਰੈਗੂਲਰ ਹੀ ਜਿਵੇਂ ਹਫ਼ਤੇ 'ਚ ਇੱਕ ਵਾਰ, ਦੋ ਵਾਰ, ਤਿੰਨ ਵਾਰ ਲਾਉਣਾ ਪਊਗਾ, ਫਿਰ ਉਹਦੇ ਨਾਲ ਫਰਕ ਪੈ ਜਾਊਗਾ।
ਸਬਰ ਕਾ ਫਲ ਮੀਠਾ ਹੋਤਾ ਹੈ।
ਹਾਂ ਯਾਰ ਅੱਜ ਖੁਸ਼ ਯਾਰ, ਫਿਰ ਪਾਰਟੀ ਤਾਂ ਕਰਦੇ, ਹੁਣ ਤੇਰਾ ਹਿਸਾਬ ਹੋ ਗਿਆ। ਉਹ ਕਰਦੇ ਕੁਛ ਤਾਂ ਖਾਣ ਨੂੰ ਮੰਗਾ ਦੇ।
ਹੈਂ ਦੇਖਿਆ? ਓਏ ਮੈਂ ਬਾਹਲਾ ਸਮੇਂ ਪੀਜ਼ਾ ਬਰਗਰ ਤਾਂ ਕੱਲ੍ਹ ਖਾ ਕੇ ਹਟਿਆ, ਉਹ ਤਾਂ ਮੈਂ ਕੁਛ ਨਹੀਂ ਖਾਣਾ।
ਫਿਰ ਤੇ ਖਾਣਾ ਕੀ ਆ ਹੁਣ ਯਾਰ?
ਟੋਫੀ ਟੂਫੀ ਮੰਗਾ ਦੀ।
ਲੱਗੇ ਤਾਂ ਪਤਾ।
ਤਾਂ ਉਹ ਕਹਿੰਦਾ ਰੱਜੇ ਦਾ ਪਏ, ਉਹ ਭੋਕਾ ਦਿਆ ਦੇਖ ਕਰਕੇ ਖਾ ਲਈ। ਚਲੋ ਬਾਹਰ ਚੱਲੀਏ, ਥੋੜਾ ਜਿਹਾ ਮੀਂਹ ਪੈ ਗਿਆ। ਮੀਂਹ ਕਾਹਦਾ, ਬਸ ਊਈਂ ਹੀ ਜਿਵੇਂ ਕਹਿੰਦੇ ਹੋਰ ਗਰਮੀ ਹੋ ਗਈ, ਉਹ ਕਣੀਆਂ ਜਿਹੀਆਂ ਪਈਆਂ ਤੇ ਜਾਂ ਤਾਂ ਪੈ ਜਾਵੇ ਦੱਬ ਕੇ। ਚੱਲੀਏ ਲੈ ਧਾਰ ਚੋਣੀ, ਮੈਂ ਸਬਜ਼ੀ ਵੀ ਕੱਟਣੀ ਆ, ਪੰਜ ਸਵਾ ਪੰਜ ਹੋ ਗਏ। ਕੱਦੂ ਸਬਜ਼ੀ ਬਣਾਉਣੀ ਆ, ਦੋ ਕੱਦੂ ਨੇ ਛੋਟੇ ਛੋਟੇ, ਇੱਕੋ ਕੱਦੂ ਬਣਾਉਂਗੀ। ਤੇ ਮੇਰੀ ਟੁੱਟ ਗਈ ਚੱਪਲ, ਮੈਂ ਸ਼ਾਪਿੰਗ ਕਰਨੀ ਆ ਸੱਚੀ। ਹੋ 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 ਜੂਗਾ ਭੈਣੇ ਰੰਗ ਸਾਫ਼, ਆਪੇ ਨਿਕਲੇ ਆਉਣਾ ਜਿਹੜਾ ਅਸਲੀ ਆ ਵਿੱਚੋਂ ਆਪੇ ਨਿਕਲਿਆ। ਉਹ ਥੋੜਾ ਜਿਹਾ ਆਹ ਹੋ ਜਾਂਦਾ ਜਿਹੜਾ ਜਦੋਂ ਆਹ ਮਤਲਬ ਜਿਹੜਾ ਮੌਸਮ ਆ ਨਾ, ਇਹਦੇ ਨਾਲ ਫੋਨਾਂ ਦੇ ਵਿੱਚ ਚਮਕੋ ਚਮਕੋਰ ਲਸ਼ਕੋਰ ਜਿਹੀ ਪੈਣ ਲੱਗ ਜਾਂਦੀ ਆ, ਉਹਦੇ ਨਾਲ ਵੀ ਥੋੜਾ ਜਿਹਾ ਇਹ ਹੋ ਜਾਂਦਾ, ਰੰਗ ਵੱਧ ਕਾਲਾ ਜਿਹਾ ਦਿਖਾਉਣ ਲੱਗ ਜਾਂਦਾ। ਤੇ ਇੱਦਾਂ ਦਾ ਮੌਸਮ ਹੋਇਆ ਪਿਆ ਲਾ ਦੇਖੋ। ਹੁਣ ਤਾਂ ਹਵਾ ਚੱਲ ਪਈ, ਪਹਿਲਾਂ ਤਾਂ ਜਮਾਂ ਹਵਾ ਨਹੀਂ ਸੀਗੀ, ਬਹੁਤ ਜ਼ਿਆਦਾ ਉਹ ਸੀ। ਧਾਰਾਂ ਚੋਈਏ ਆ, ਜਾਮਣਾ ਹੀ ਨਹੀਂ ਤੋੜੀਆਂ, ਹੁਣ ਟਾਈਮ ਹੀ ਨਹੀਂਗਾ ਜਾਮਣਾ ਤੋੜਨ ਦਾ। ਅਸੀਂ ਤਾਂ ਹਿਸਾਬ ਕਰਦੇ ਤੇ ਹਿਸਾਬ ਕਰਦੇ ਤੀ ਤੁਹਾਡੇ ਅਕਾਊਂਟ 'ਚ ਪੈਸੇ ਪੈ ਗਏ, ਤੁਸੀਂ ਉਹ ਮੈਨੂੰ ਦੇ ਦਿਓ।
ਤੇ ਤੋੜਨੀ ਤੋੜ ਲਈ ਚਾਰ।
ਹਜ਼ਾਰ ਦੇ ਤੁਹਾਡੇ ਅਕਾਊਂਟ 'ਚ ਪੈਸੇ ਪੈ ਗਏ,
ਜੋ
ਹਜ਼ਾਰ ਦੇ ਪੈਸੇ ਤੁਹਾਡੇ ਅਕਾਊਂਟ। ਹਜ਼ਾਰ ਨੇ ਭਾਈ ਛੁੱਟੀਆਂ ਦੇ ਵਿੱਚ ਜਿਹੜਾ ਕੰਮ ਕਰਿਆ ਉਹ ਉਹਦੀ ਪੇਮੈਂਟ ਲੈਂਦਾ ਹੀ ਹੁੰਦਾ, ਹਰੇਕ ਸਾਲ ਲੈਂਦਾ ਸਾਡੇ ਤੋਂ। ਤੇ ਅੱਜ ਵੀ ਹੁਣ ਉਹਨੇ ਹੁਣ ਇਸ ਵਾਰ ਮੇਰੇ ਤੋਂ ਨਹੀਂ ਲਈ, ਨਾ ਇਹਨਾਂ ਤੋਂ ਲਈ ਆ, ਉਹਨੇ ਲਈ ਆ ਪਰਮ ਤੋਂ।
ਠੀਕ ਆ।
ਪਰਮ ਤੋਂ
ਕਿੰਨੇ?
ਨਿਆਣਾ ਇੱਕ ਸੌ ਸੱਠ ਰੁਪਏ ਪਾਤੇ ਪਰਮ ਨੇ। ਉਹ ਕਹਿੰਦਾ ਵੀ ਮੇਰੇ ਤੋਂ ਕੈਸ਼ ਤਾਂ ਹੈ ਨਹੀਂ, ਤੂੰ ਗੂਗਲ ਪੇ ਕਰਾ ਲਾ। ਉਹ ਕਹਿੰਦਾ ਡੈਡੀ ਵਾਲੇ ਚ ਕਰਾ ਲਾ। ਉਹ ਮੈਨੂੰ ਵੀ ਕਹਿੰਦਾ, ਕਹਿੰਦਾ ਮੰਮੀ ਤੂੰ ਡੈਡੀ ਵਾਲੇ ਚ ਕਰਾ ਲਾ। ਨਾ ਭਾਈ ਡੈਡੀ ਵਾਲੇ ਚ ਨਾ ਪਾ ਦੀ, ਪਹਿਲਾਂ ਮੋਦੀ ਨੇ ਠੱਗ ਤੇ ਅਸੀਂ ਤਾਂ ਮੋਦੀ ਨੇ ਜਦੋਂ ਠੱਗੇ, ਹਾਏ ਓਏ ਰੱਬਾ, ਨੋਟਬੰਦੀ ਚ ਬੜਾ ਬੜਾ ਉਹ ਕਰਿਆ।
ਮੋਦੀ ਨੇ ਕਿਵੇਂ ਠੱਗਿਆ ਤੁਹਾਨੂੰ ਐਂ ਦੱਸ
ਕਹਿ ਲੈ ਮੋਦੀ ਸਾਡਾ ਇੱਕ ਘਰੇ ਵੀ ਸੀਗਾ,
ਕਿਵੇਂ ਠੱਗਿਆ ਤੁਹਾਨੂੰ?
ਲੈ ਮੈਨੂੰ ਦੇ ਦੇ ਮੈਂ ਜਮ੍ਹਾਂ ਕਰਾਏ ਉਹਨਾਂ, ਇਹ ਕਰਾਈ ਗਿਆ ਆਪਦੇ ਅਕਾਊਂਟ 'ਚ ਜਮ੍ਹਾਂ। ਮੇਰੇ ਭਾ ਮੇਰੇ ਵਾਲੇ 'ਚ ਕਰਾ ਕੇ ਆਉਂਦੇ ਨੇ, ਹੈਂ ਕਰਾਈ ਗਿਆ ਆਪਦੇ ਵਾਲੇ 'ਚ। ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਗੁਰੂ ਭਲਾ ਕਰੂ।
ਤੈਂ
ਅਕਾਊਂਟ 'ਚ ਚਾਹੀਦੇ ਪੈਸੇ ਜਿਹਦੇ ਮਰਜ਼ੀ ਹੋ ਜੇ। ਲਓ ਹੁਣ ਤਾਂ ਹਵਾ ਚੱਲ ਪਈ, ਪਹਿਲਾਂ ਤਾਂ ਬਾਹਲਾ ਬੁਰਾ ਹਾਲ ਸੀ। ਹੈਂ ਕੀ ਕਹਿੰਦੇ ਹੋ?
ਮਿੱਠੇ ਨੂੰ ਕੱਖ ਮਾਰਦਾ ਨਾ ਦੇਣਾ ਇੰਨਾ
ਫਿਰ ਉਹਨੇ ਮੈਂ ਸਬਜ਼ੀ ਕੱਟਿਆ ਵਾ।
ਲੱਗ ਜਾਂਦਾ ਸੀ ਜਾਮਣ ਪਾਤੀ।
ਹਾਂ ਮੈਂ ਕੀ ਕਰਾਂ, ਮੈਂ ਮੈਂ ਸਬਜ਼ੀ ਕੱਟਿਆ ਵਾ ਇੱਕੋ ਕੱਦੂ
ਕੱਟਿਆ ਜੀ ਉਹਨੂੰ ਤੋੜ ਕੇ ਦੇਣੀਆਂ ਨੇ ਚਾਰ ਜਾਮਣ ਤੋੜ ਦੇ।
ਜਾਮਣਾ ਲੱਗਾ, ਉਹਨਾਂ ਨੇ ਤਾਂ ਆਉਣਾ ਨਹੀਂ ਅੰਦਰ।
ਆਪ
ਮੈਂ ਤਿੰਨ ਟੁੱਟਦੀਆਂ ਭਾਈ, ਉੱਚੀਆਂ ਵਾਲੀਆਂ ਨੇ।
ਚਲੋ ਕਈ ਇੱਕ ਕੱਦੂ ਕੱਟਦੇ ਆ, ਬਾਹਲਾ ਨਹੀਂ ਕੱਟਦੇ, ਅੰਦਰ ਬੈਠ ਕੇ ਹੀ ਕੱਟਦੀ ਆ ਮੈਂ ਇਸ ਚੀਜ਼। ਤੁਸੀਂ ਦੱਸਿਓ ਵੀ ਤੁਹਾਡੇ ਹੁਣ ਮੀਂਹ ਪੈ ਗਿਆ? ਸਾਡੇ ਤਾਂ ਹੁਣ ਉਦਣ ਜਿੱਦਣ ਅਸੀਂ ਲਾਸਟ ਟਾਈਮ ਉਹ ਕਰੇ ਸੀ, ਖੇਤ ਚੋਂ ਕੱਖ ਕੱਢਦੇ ਸੀ, ਉਦਣ ਤਾਂ ਬਹੁਤ ਪੈ ਗਿਆ ਸੀ। ਉਦਣ ਪਤਾ ਨਹੀਂ ਕੀ ਦਿਨ ਸੀਗਾ, ਤੇ ਅੱਜ ਹੁਣ ਥੋੜਾ ਜਿਹਾ ਹੀ ਪਿਆ, ਬਾਹਲਾ ਪਿਆ ਹੀ ਨਹੀਂਗਾ। ਮੈਂ ਸਵੇਰ ਦੀ ਸਬਜ਼ੀ ਵੀ ਲਿਫਾਫੇ 'ਚ ਪਈ ਆ, ਮੇਰਾ ਟਾਈਮ ਹੀ ਨਹੀਂ ਲੱਗਿਆਗਾ। ਕਹਿੰਦੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ। ਹਾਂ ਹਾਂ, ਟਮਾਟਰ ਹੀ ਭੱਜ ਗਿਆ। ਕਹਿੰਦੇ ਟਮਾਟਰ ਵੀ ਮਹਿੰਗੇ ਹੋ ਗਏ, ਕੱਦੂ ਤਾਂ ਚੱਲ ਮਿਲਦਾ ਹੀ ਆ ਖਾਨੀ ਸੱਠ ਸੁੱਠ। ਹੁਣ ਆ ਮੀਂਹ ਜੇ ਕਰਕੇ ਸਬਜ਼ੀਆਂ ਮਹਿੰਗੀਆਂ ਹੋਣਗੀਆਂ। ਤੇ ਧੋ ਲਈਏ ਇਹਨੂੰ ਪਹਿਲਾਂ, ਆ ਦੂਈ ਬਾਅਦ ਚ ਧੋਊਂਗੀ। ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ, ਦੋ ਤਿੰਨ ਕੁ ਪਿਆਜ਼। ਬਾਹਲੀ ਵਧੀਆ ਨਹੀਂ ਬਣਦੀ, ਇੰਨੀ ਕੇ ਬਣਾਵਾਂਗੇ ਆਪਾਂ। ਟਮਾਟਰ ਤਾਂ ਇੱਥੇ ਹੀ ਚਾਹੀਦਾ। ਅੱਜ ਮੈਂ ਮੰਗਾਈਆਂ ਸੀ ਹਰੀਆਂ ਮਿਰਚਾਂ, ਟਮਾਟਰ। ਹੋ ਹੋ, ਪਲੇਟ ਲੈ ਕੇ ਚੱਲਦੇ ਹਾਂ, ਅੰਦਰ ਹੀ ਚੱਲਦੇ ਹਾਂ ਏਸੀ 'ਚ। ਤੇ ਕੱਲ ਕੋਈ ਵੀਡੀਓ ਬਣੀ ਹੋਈ ਨਹੀਂ, ਅੱਜ ਸਵੇਰ ਦੀ ਵੀ ਨਹੀਂ ਮੈਂ ਵੀਡੀਓ ਬਣਾਈ। ਇਹ ਮੈਨੂੰ ਹੁਣ ਵੀਡੀਓ ਅੱਜ ਦੀ ਅੱਜੇ ਪਾਉਣੀ ਪੈਣੀ ਹੈ, ਜੇ ਮੈਂ ਨਾ ਪਾਈ ਫਿਰ ਮੇਰੇ ਭੈਣਾਂ ਨੇ ਗੁੱਸਾ ਕਰਨਾ। ਤੇ ਅੱਜ ਮੈਂ ਕੱਪੜੇ ਵੀ ਨਹੀਂ ਧੋਏ, ਕੱਲ੍ਹ ਨੂੰ ਧੋਵਾਂਗੇ। ਚੱਲ ਸੰਡੇ ਆ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਧੋਵਾਂਗੇ।
ਆ ਕੀ
ਹਾਏ ਹਾਏ ਓਏ, ਜੇ ਜਾਮਣਾ ਖਾਣੀ ਹੈ ਤਾਂ ਡੈਡੀ ਕਹਿੰਦਾ ਤੋੜਾ ਲਓ,
ਤੜਾ ਅੱਧਾ ਮੈਂ ਤਾਂ ਭਾਈ ਤੜਾ।
ਮੈਂ ਤਾਂ ਜਵਾਬ ਦੇ ਆਈ। ਇਹ ਜਿਹੇ ਇੰਨੇ ਇੰਨੇ ਕੁ ਦੋ ਕੱਦੂ ਨੇ, ਦੋਏ ਬਣਾਦਾ ਕਿ ਇੱਕ ਬਣਾਵਾਂ?
ਭਾਈ ਮੈਂ ਤਾਂ ਤੇ ਕਰਨੀਆਂ ਨੇ ਅੰਕਲੇ ਦੀ।
ਇੱਕ ਭਾਈ ਭਾਈ ਨਹੀਂ ਕਰੀਦਾ ਹੁੰਦਾ ਵਾ, ਤੂੰ ਬੁੜਾ।
ਹੋਰ ਇਹ ਬੁੱਢਾ, ਇਹ ਠੇਕੇਦਾਰ ਆ, ਅੱਜ ਪਾਰਟੀ ਕਰੂਗਾ।
ਇਹ ਕਰੂ ਛੋਟੇ ਦਿਲ ਵਾਲਾ।
ਰੱਜੇ ਨੇ ਭਾਈ।
ਨਹੀਂ, ਦਿਲ ਇੰਨਾ ਨਹੀਂ ਛੋਟਾ, ਹਜ਼ਾਰ ਪੰਜੀ ਨਹੀਂ ਖਰਚਦਾ।
ਜਾਂ ਵਾਲਾ ਹੀ ਜਾਂ ਜਾਂ ਬਾਲਾ ਜਾਂ ਪਹਿਲਾਂ ਹੀ ਵਾਲਾ ਬੜਾ ਵਾ ਇਹਦਾ ਦਿਲ, ਜਾਂ ਜਮੀ ਛੋਟਾ।
ਬੱਲੇ ਵਾਲੇ ਤੋਂ ਪਹਿਲੇ ਬਹੁਤ ਲੱਗ
ਨਹੀਂ, ਹੁਣ ਤਾਂ ਦੋ ਤਿੰਨ ਸਾਲ ਤੋਂ ਇਹ ਪੰਜੀ ਨਹੀਂ ਖਰਚਦਾ, ਇੱਕ ਵਾਰੀ ਬਸ ਇਹਨੇ ਪੈਸੇ ਖਰਚਤੇ, ਮੁੜ ਕੇ
ਉਹ ਵੀ ਲੜੂ ਜੀ ਚੀਜ਼ ਤੇ ਪੈਸੇ ਖਰਚ ਦਿੰਦਾ ਹੈ।
ਕਿਹੜੀ ਤੇ ਖਰਚਦੀ?
ਜਾਂ ਵੀਡੀਓ ਚੱਲਦੇ ਬਾਅਦ ਚੋਂ ਦੱਸੂ ਕਿੱਥੇ ਦੱਸਣਾ ਚਾਹੀਦਾ ਪੈਸਾ।
ਨਹੀਂ, ਇਹਨੇ ਕਿੱਥੇ ਖਰਚਤੇ? ਵੀਡੀਓ ਗੇਮ, ਵੀਡੀਓ ਗੇਮ ਲੈ ਲਈ ਦੀ ਹੈ ਨਾ।
ਫਿਰ ਤੈਨੂੰ ਵੀ ਲੱਗਿਆ।
ਵੀਡੀਓ ਗੇਮ ਇਹਨੇ ਆਪਦੇ ਪੈਸਿਆਂ ਥੋੜੀ ਲਈ ਸੀ, ਵੀਡੀਓ ਗੇਮ ਤੇਰੇ ਡੈਡੀ ਨੇ ਲਿਆ ਕੇ ਦਿੱਤੀ ਸੀਗੀ। ਉਹ ਦੋ ਘੰਟੇ ਦੋ ਨਹੀਂ ਚੱਲੀ ਜਾਨੂੰ ਬੰਦ ਹੋ ਗਈ।
ਮੰਮੀ, ਫਿਰ ਇਹਦੇ ਉੱਤੇ ਇੰਨਾ ਪੈਸਾ ਕਿਉਂ ਲਾਇਆ ਆਪਾਂ ਇਹਦੇ ਉੱਤੇ?
ਹਾਂ, ਕਿਹਦੇ ਉੱਤੇ? ਇਹਦੇ ਉੱਤੇ ਕਿਹਨੇ ਪੈਸਾ ਲਾਇਆ? ਕੌਣ ਕੌਣ ਕਹਿੰਦਾ ਮਾਈ ਦਾ ਲਾਲ ਵੀ ਮੈਂ ਇਹ ਤੇ ਪੈਸਾ ਲਾਇਆ?
ਨਾ।
ਫਾਲਤੂ ਦੀਆਂ ਨੇ।
ਕੰਪਨੀਆਂ ਲਾਉਂਦੀਆਂ ਨੇ, ਅਸੀਂ ਤਾਂ ਨਹੀਂ ਲਾਉਂਦੇ।
ਜਦੋਂ ਮੈਂ ਅੱਜ ਜੋ ਚੀਜ਼ ਖਰੀਦਦਾ ਫਾਲਤੂ ਦੀ ਹੁੰਦੀ ਹੈ, ਜਦੋਂ ਇਹ ਖਰੀਦਦਾ।
ਉਹ ਘਰ 'ਚ ਛੋਟਾ ਬੱਚਾ ਜਿਹੜਾ ਕੋਈ ਕੰਮ ਕਰਦਾ ਹੁੰਦਾ, ਉਹ ਫਾਲਤੂ ਹੀ ਹੁੰਦਾ, ਕਿਉਂਕਿ ਵੱਡਿਆਂ ਨੂੰ ਵਾਧਾ ਅਕਲ ਆ ਜਾਂਦੀ ਹੈ ਨਾ।
ਹੂੰ।
ਤੂੰ ਫਾਲਤੂ ਹੈ।
ਹਾਏ, ਹਟਦੇ ਨਹੀਂ।
ਹਾਂ, ਤਾਂ ਤੂੰ ਤਾਂ ਫਿਰ ਤੈਨੂੰ ਮੁੰਡੇ ਨੂੰ ਛੋਟੀ ਤੋਂ ਚ ਆਏ ਚੱਕਿਆ ਕਿਉਂਕਿ ਤੁਹਾਨੂੰ ਤੁਹਾਡੀ ਕੋਈ ਕਮੀ ਵਿੱਚ ਹੀ ਰਹਿ ਗਈ ਸੀ।
ਕਿੱਥੋਂ ਚੱਕਿਆ? ਤੁਹਾਡੇ ਵੀ ਸਾਰੇ ਇਦਾਂ ਹੀ ਬੱਚੇ ਕਰਦੇ ਆ। ਹੁਣ ਇਹ ਜੁਝਾਰ ਨੂੰ ਕਹਿ ਦਿੰਦਾ, ਕਹਿੰਦਾ ਤੈਨੂੰ ਤਾਂ ਅਸੀਂ ਚੱਕ ਕੇ ਲਿਆਂਦਾ ਸੀ। ਉਹ ਕਹਿੰਦਾ ਕਹਿੰਦਾ ਜੇ ਤੂੰ ਚੱਜਦਾ ਹੁੰਦਾ, ਮੈਨੂੰ ਚੱਕ ਕੇ ਲਿਆਉਣ ਦੀ ਕਿਉਂ ਨੌਬਤ ਆਉਂਦੀ?
ਸਾਨੂੰ ਤਾਂ ਲੋੜ ਹੀ ਨਹੀਂ ਸੀ ਜੰਮਣ ਦੀ ਜੀ।
ਹਾਂ, ਜੇ ਤੁਸੀਂ
ਚੱਕਿਆ।
ਹਾਂ, ਤੇਰੀ ਕੋਈ ਕਾਢ ਹੈਗੀ ਸੀ ਨਾ।
ਆਹ ਗੱਲ ਤਾਂ ਤੈਨੂੰ
ਮੈਂ ਪੜ੍ਹਦਾ ਨਹੀਂ ਸੀ ਨਾ।
ਪਰ ਯਾਰ ਪਰਮ ਯਾਰ, ਇੱਕੋ ਗੱਲ ਕਰਿਆ ਕਰ ਹੈ ਯਾਰ, ਕਿ ਵੀਰੇ ਤੇਰੇ ਉਹ ਕਰ ਦਾਂਗੇ ਅਸੀਂ, ਨੰਬਰ ਕਾਰਡ ਸ਼ੋਅ ਕਰ ਦਾਂਗੇ।
ਹੂੰ। ਹਾਂ,
ਆਉਂਦੀਆਂ ਨੇ ਸਾਰੀ ਦੇਖਦੇ ਮੈਂ ਚੱਲਦੀ ਹੈ।
ਹਟ।
ਮੁੱਕਾ ਹੋ ਗਿਆ ਸੀ। ਹਾਂ, ਚਲੋ ਆਪਾਂ ਸਾਰੇ ਜਣੇ ਟਰਾਈ ਕਰਕੇ ਦੇਖਦੇ ਆ।
ਰਾਤ ਬਣਾਏ ਸੀ, ਸਾਰੀ ਰਾਤ ਸੋਲਾਂ ਤੇ ਚੱਲੇ ਆ, ਤੁਸੀਂ ਹੁਣ ਵੀ ਸੋਲਾਂ ਤੇ ਲਾਈ ਬੈਠੇ ਹੋ।
ਹਾਂ ਹਾਂ, ਦੇਖੋ ਨਾ ਆਪਾਂ ਸਾਰੀ ਜਣੇ।
ਬੇਲ ਬਹੁਤ ਆਊ ਯਾਰ।
ਹਾਂ
ਵੇ ਰਾਤ ਮੇਰੇ ਪੈ ਗਈਆਂ, ਕੜੱਲਾ ਪੈ ਗਈਆਂ।
ਹਾਂ, ਮੈਂ ਆਪਾਂ ਸਾਰੀ ਜਣੇ
ਹਾਂ, ਮੈਂ ਤਾਂ ਰਾਤ ਲੇਰਾ ਨਿਕਲ ਗਿਆ, ਮੈਂ ਦੋਹੇ ਲੱਤਾਂ ਦੀ ਖੱਲੀਆਂ ਚੜ ਗਈਆਂ।
ਆਪਾਂ ਸਾਰੇ ਜਣੇ ਟਰਾਈ ਕਰਦੇ ਆ। ਪਹਿਲਾਂ ਨੱਕ ਬੰਦ ਕਰਦੇ, ਮੂੰਹ ਬੰਦ ਕਰਦੇ, ਦੇਖਦੇ ਆ ਕਿ ਕਿਹੜਾ ਕਿੰਨੇ ਟਾਈਮ ਤੱਕ ਸਾਫ਼ ਕਰਦੇ ਤੋ।
ਉਹੀ ਮਾਰਦੇ।
ਨਾ ਭਾਈ, ਉਹੀ ਕਹਿ ਦੇ ਕਿ ਮੰਮੀ ਸਾਹ ਨਾ ਲੈ।
ਇਹ ਦੇਖਦੇ ਰਹਿ
ਨਹੀਂ ਨਹੀਂ ਵੀਰੇ, ਆ ਨਹੀਂ, ਫਿਰ ਤੂੰ ਐਂ ਕਰ, ਤੂੰ ਸਬਜ਼ੀ ਕੱਟ ਲੈ, ਮੈਂ ਇਹੋ ਜਿਹੇ ਕੰਮ ਪੁੱਠੇ ਲੱਲ ਚੱਜ ਟਰਾਈ ਕਰ ਲੈਂਦੀ।
ਕਿੰਨੇ ਟਾਈਮ ਨਾਲ ਰੱਖਿਆ ਦੇਖੋ। ਇਹ ਦੇਖੋ ਤੇ
ਧਾਰ ਚੋ ਕੇ ਆਉਣੀ ਆ।
ਹੈਂ ਕਿਹਾ।
ਸਾਹ ਨਹੀਂ ਰੋਕੀਦਾ, ਜਿੰਨੇ ਬਹਿ ਨੇ ਸਾਹ ਲਿਖੇ ਨੇ ਉਹਨੇ ਲੈਣੇ ਹੀ ਲੈਣੇ ਨੇ।
ਇਹ ਸਹੀ
ਇਹ ਪੁੱਠੀਆਂ ਹਰਕਤਾਂ ਤੈਨੂੰ ਕੋਈ ਕਿਹੜਾ ਤੇ ਦੱਸਦਾ?
ਆਓ ਸ਼ਾਰਟ ਵੀਡੀਓ ਦੱਸਦੀਆਂ ਨੇ ਇਹਨੂੰ ਪੁੱਠੀਆਂ।
ਨਾ, ਇਹ ਸਕੂਲੇ ਦੱਸਦੇ ਨੇ।
ਨਾ, ਸੱਚੀ ਦੱਸ ਦੇ ਤੇ ਸਾਈ ਸਹੀ
ਕਿਆ ਕਿਹੜੀ ਮੈਡਮ ਨੇ ਦੱਸਿਆ? ਸਾਲੀ ਨੇ ਉਹ ਸਾਰੀ ਦਿਹਾੜੀ ਆਏ ਬੈਠੀ ਨੇ।
ਉਹ ਮੇਰਾ ਫੋਨ ਸੁੱਟ ਗਿਆ। ਦੇਖ ਲਓ ਜੀ, ਖੇਡਦੇ ਅੱਜ ਮੁੰਡੇ, ਤੇਰੀ ਐਨਕਾਂ ਟੁੱਟ ਜਾਣੀਆਂ ਜੇ ਯਾਰ। ਓ ਇੰਨਾ ਲਾ ਦੇ ਥੂਹੇ ਨੂੰ। ਹਾਂ, ਉਰੇ ਫੜਾ ਦੇ ਮੈਨੂੰ, ਉਹਨੇ ਤੋੜ ਦੇਣੀ ਆ ਨਾ, ਹਰ ਵਾਰੀ ਤੋੜਦਾ ਤੇਰੀਆਂ ਐਨਕਾਂ।
ਇਸ ਵਾਰ ਰਹਿ ਗਈ।
ਆ ਦੇਖ ਲਓ, ਸਬਜ਼ੀ ਨਹੀਂ ਕੱਟਣ ਦਿੰਦੇ ਮੈਨੂੰ। ਤੇ ਡੈਡੀ ਨੂੰ ਦਿਖਾਉਣੀ ਆ ਮੈਂ, ਤੇ ਡੈਡੀ ਨੂੰ ਦਿਖਾਉਣੀ ਆ ਨਾ। ਹੁਣ ਮੈਨੂੰ ਇਹਨਾਂ ਦਾ ਇਹ ਨਹੀਂ ਹਿਸਾਬ ਆਉਂਦਾ ਵੀ ਇਹ ਲੜਦੇ ਨੇ ਕਿ ਪਿਆਰ ਕਰਦੇ ਨੇ।
ਮੈਂ ਕ੍ਰੋਕੋਡਾਈਲ।
ਹਾਏ ਹਾਏ, ਲੈ ਵਿੱਚ ਇਹਨਾਂ ਦੀਆਂ ਮਿੱਠੀਆਂ ਚੱਲ ਪੈਂਦੀਆਂ ਯਾਰ।
ਕੀ ਕਰ
ਮਾਰੂ ਹਟ ਜਾ ਓਏ ਮੁੰਡੇ, ਮੁੰਡੇ ਦੀ ਤੂੰ ਹੀ ਟੁੱਟ ਜੂ, ਪਹਿਲਾਂ ਤੋੜਤੀ ਤੀ ਇਹਨੇ। ਓਏ ਪਰਮ ਹਟਦਾ ਨਹੀਂ, ਅੱਗੇ ਵੀ ਇੱਥੇ ਹੀ ਇੱਕਣੇ ਟੋਟਿਆ ਸੀ ਇਹਦਾ ਜਦ। ਓਏ ਤੇਰੀ ਮੁੰਡੇ, ਪਰੇ ਹੋ ਜਾ ਉੱਠ ਕੇ ਭਾਈ, ਇਹਨੇ ਤੇਰਾ ਕਰ ਦੇਣਾ ਕੁਛ ਵਿੰਗਾ ਟੇਢਾ।
ਕਹਤਾ ਕਰੋ ਕ੍ਰੋਕੋਡਾਈਲ, ਮੈਂ ਕਿਹਾ ਈਗਲ।
ਜਾ ਦੇਖ ਲੈ ਕਿੱਥੇ ਤੱਕ ਘੁੰਮਣਾ ਪਿਆ। ਲੱਗਦੇ ਕ੍ਰੋਕੋਡਾਈਲ ਦੇ, ਈਗਲ ਦੇ, ਇਹ ਤਾਂ ਲੱਕੀ ਗੋਲਡ ਸਮਿਥ।
ਹਰ ਜਗ੍ਹਾ ਤੇਰੇ ਸੱਟ ਮਾਰੀ ਮੇਰੇ।
ਯਾਰ ਹਟ ਜਾ ਮੁੰਡਿਆ, ਤੇਰਾ ਕਰ ਦੇਣਾ ਇਹਨੇ ਕੁਛ।
ਮੇਰੀ ਲੱਤ ਨਿਕਲਦੀ ਹੁੰਦੀ ਆ।
ਲਾ ਲੈ ਲੈ, ਹਟ ਜੋ, ਜਾ ਤੜਕਾ ਲਾਓ, ਮੈਂ ਤੁਹਾਨੂੰ ਸਬਜ਼ੀ ਕੱਟ ਕੇ ਦਿੰਨੀ ਆ, ਮੈਂ ਧਾਰ ਚੋ ਕੇ ਆਵਾਂ।
ਸੁੱਟਾ ਜਨਾਨੀ।
ਹਟ ਤੇਰੀ, ਹਟਦੇ ਨਹੀਂ ਸੁੱਡਲ ਕਾਲੇ
ਹਾਂ
ਬੰਦੇ ਖਾਣੀ।
ਬੰਦੇ ਉਹ ਦੇਖੀ ਜਾਂਦੇ ਨੇ ਉਹਨਾਂ ਨੂੰ, ਬੰਤ ਉਹਨਾਂ ਨੂੰ।
ਆ ਇੱਕ ਹੈਗੀ ਆ।
ਬੰਤ ਬੰਤ ਕੀ ਕਹਿੰਦਾ ਹੁੰਦਾ ਉਹਨੂੰ? ਸੁੱਡਲੇ ਨਹੀਂ, ਇੱਕ ਹੋਰ ਕਹਿੰਦਾ ਓ ਯਾਰ ਮੁਸ਼ਕ ਦਾ ਘਰ ਯਾਰ, ਐਂ ਕਹਿਣਾ, ਕਹਿੰਦਾ ਮੁਸ਼ਕ ਦਾ ਘਰ।
ਇਹ
ਬਦਸੂਰਤ।
ਬਦਸੂਰਤ ਹੈ। ਮੈਂ ਤੈਨੂੰ ਪਤਾ ਕੀ ਕਹਿੰਦੀ ਆ ਉਹ ਵੀ ਆਪਾਂ ਕਿਤੇ ਜਾਣਾ, ਕਹਿੰਦਾ ਤੈਨੂੰ ਇਹ ਲੈ ਕੇ ਜਾਊਂ, ਬਦਸੂਰਤ ਹੈ, ਮੁਸ਼ਕ ਦਾ ਘਰ। ਤੁਸੀਂ ਤਾਂ ਦੋਨੇ ਨਹਾਉਂਦੇ ਹੋ ਦਿਨ ਚ ਦੋ ਵਾਰ, ਤਿੰਨ ਵਾਰ, ਹਟਦਾ ਨਹੀਂ। ਚੱਲੋ ਭਾਈ, ਮੈਂ ਤਾਂ ਕੰਮ ਕਰਾਂ ਦੇ ਲਓ, ਮੈਨੂੰ ਸਬਜ਼ੀ ਨਹੀਂ ਕੱਟਣ ਛਿੱਲਣ ਦਿੰਦੇ।